ਹਾਂਜੀ ਭਾਜੀ, ਕੀ ਨਾਮ ਆਪਣਾ?
ਜਸਪਾਲ ਸਿੰਘ ਜੀ।
ਕਿਹੜੇ ਪਿੰਡ ਆਏ ਹੋ ਤੇ ਕੀ ਗੱਲ ਹੋਈ?
ਪਿੰਡ ਆਪਣਾ ਸਾਹੁਵਾਲਾ ਇਹ ਜੀ।
ਕਿੰਨਾ ਨੁਕਸਾਨ ਹੋ ਚੁੱਕਾ ਹੈ ਇਸ ਵੇਲੇ ਹੜ੍ਹਾਂ ਦਾ?
ਉਹ ਆਪਣੇ ਨੁਕਸਾਨ ਤੇ ਬਹੁਤ ਹੈ ਜੀ, ਪਾਣੀ ਬਹੁਤ ਆ ਚੁੱਕਿਆ। ਪਾਣੀ ਬਸ ਪਿੰਡਾਂ ਦੇ ਨਜ਼ਦੀਕ ਹੀ ਆ, ਰਿਸ਼ਤੇਦਾਰ ਜਿਹੜੇ ਦੂਜੇ ਆਪਣੇ ਘਰ ਛੱਡ ਕੇ ਪਰਿਵਾਰ ਜਿਹੜੇ ਉਹ ਸਾਰੇ ਬਾਹਰੇ ਜਾ ਰਹੇ ਆ, ਕਿਉਂਕਿ ਉਜਾੜ ਪਈ ਹੋਈ ਆ। ਇਸ ਦੇ ਦੌਰਾਨ ਦੇਖੋ, ਇਹ ਸੰਨ ਅਠਾਸੀ ਤੋਂ ਬਾਅਦ ਅੱਜ ਆ ਜਿੰਨਾ ਜਿੰਨਾ ਵੀ ਕੁਝ ਵਾਪਰਿਆ ਹੈ, ਅਠਾਸੀ ਤੋਂ ਬਾਅਦ ਕਿਸੇ ਨੇ ਧਿਆਨ ਨਹੀਂ ਦਿੱਤਾ। ਸਰਕਾਰਾਂ ਸਮੇਂ ਸਮੇਂ ਦੀਆਂ ਆਉਂਦੀਆਂ ਜਾਂਦੀਆਂ ਰਹੀਆਂ, ਪਰ ਜੇ ਜੇ ਸਰਕਾਰਾਂ ਧਿਆਨ ਦੇਣ ਤੇ ਫਿਰ ਇਹ ਇੰਨਾ ਨੁਕਸਾਨ ਨਹੀਂ ਹੋ ਸਕਦਾ। ਲੱਖਾਂ ਰੁਪਏ ਲਾ ਕੇ ਲੋਕਾਂ ਨੇ ਕੋਠੀਆਂ ਪਾਈਆਂ ਬੱਚਿਆਂ ਨੂੰ, ਪਰਿਵਾਰਾਂ ਨੂੰ ਪਾਲਣ ਵਾਸਤੇ, ਤੇ ਅੱਜ ਉਹ ਸੜਕਾਂ ਦੇ ਧੱਕੇ ਖਾਂਦੇ ਪਏ ਆ। ਕਿਉਂ ਖਾਂਦੇ ਪਏ ਆ? ਸਿਰਫ ਨਾਕਾਮੀਆਂ ਸਰਕਾਰਾਂ ਦੀਆਂ। ਸਰਕਾਰਾਂ ਚੰਗੀਆਂ ਹੋਣ ਤੇ ਕੋਈ ਪਹਿਲਾਂ ਸੋਚਿਆ ਹੋਵੇ, ਕੋਈ ਡਰੇਨ ਦੀਆਂ ਸਫਾਈਆਂ ਹੋਣ, ਦਰਿਆ ਦੇ ਬੰਨ੍ਹ ਮਜ਼ਬੂਤ ਹੋਣ, ਤੇ ਬਿਲਕੁਲ ਕੋਈ ਕਿਸੇ ਨੂੰ ਨੁਕਸਾਨ ਨਾ ਹੋਵੇ, ਤੇ ਆਪਣੇ ਬੱਚੇ ਲੈ ਕੇ ਲੋਕੀ ਪਰਿਵਾਰਾਂ ਸਮੇਤ ਆਪਣੇ ਇਲਾਕਿਆਂ 'ਚ ਬੈਠਣ, ਆਪਣੇ ਪਰਿਵਾਰਾਂ 'ਚ, ਤੇ ਸ਼ਹਿਰ ਵਾਸੀਆਂ ਨਾਲ ਰਲ ਕੇ ਰਹਿਣ, ਜਿੱਦਾਂ ਸ਼ਹਿਰ ਵਾਸੀ ਵਸਦੇ ਨੇ। ਪਿੰਡਾਂ ਦੇ ਵਿੱਚ ਆਂਦੇ ਕਾਰੋਬਾਰ ਬੜਾ ਕਰਾਇਆ, ਪਰ ਕਰਾਇਆ ਕੀ ਕਰਾਇਆ ਕੀ? ਅੱਜ ਦੇਖੋ ਕਿੰਨਾ ਨੁਕਸਾਨ ਹੈ, ਕਿੰਨਾ ਡੰਗਰ ਪਾਕਿਸਤਾਨ ਨੂੰ ਰੁੜ ਗਿਆ, ਹਜ਼ਾਰ ਹਜ਼ਾਰ ਦਾ ਗਰੁੱਪ ਬੰਜ ਪਸ਼ੂਆਂ ਦਾ ਜਾ ਰਿਹਾ। ਉਹਦਾ ਦੱਸੋ ਭਰਪਾਈ ਭਰਨੀ ਸਰਕਾਰ? ਕਿਸੇ ਦੀ ਨਹੀਂ ਭਰਨਾ। ਕੋਈ ਦਿਲਾਸੇ ਸਾਰੇ ਦਿੰਦੇ ਆ, ਪਰ ਦਿਲਾਸਿਆਂ ਦੇ ਮੁਤਾਬਕ ਸੰਗਤ ਨੂੰ ਕੁਝ ਨਹੀਂ ਮਿਲਦਾ। ਇਹ ਸਾਰੀ ਧੱਕੇ ਧੋੜੀ ਸਾਰੀ ਸੰਗਤ ਖਾਂਦੀ ਫਿਰਦੀ ਆ। ਅਠਾਸੀ ਤੋਂ ਲੈ ਕੇ ਸੈਂਤੀ ਸਾਲਾਂ ਬਾਅਦ ਅੱਜ ਫੇਰ ਉਹੀ ਹਾਲ ਹੈ।
ਪੰਜਾਬ ਸਰਕਾਰ ਵੱਲੋਂ ਕੋਈ ਹੈਲਪ?
ਹੈਲਪ ਵੇਖੋ ਜੀ, ਕੀ ਕਰਨੀ ਕਿਸੇ ਨੇ? ਇਹ ਇਹ ਆਫਤ ਦੇ ਮੁਤਾਬਕ ਜੇ ਅਠਾਸੀ ਸਾਲਾਂ ਬਾਅਦ ਹੀ ਹੈਲਪ ਤੇ ਤਾਂ ਹੀ ਕਰੇ ਸਰਕਾਰ। ਪਹਿਲਾਂ ਨੇ ਵੀ ਕੀਤੀ ਹੈ, ਇਹ ਵੀ ਉਹਨਾਂ ਨੇ ਟੰਗ ਟਪਾਇਆ ਕਰ ਰਹੀ ਆ, ਟੰਗ ਟਪਾਇਆ ਕਰ ਰਹੀ ਆ ਸਰਕਾਰ। ਵੇਖੋ ਆ ਜਨਤਾ ਜਿਹੜੀ ਆ, ਕਿਸਾਨ।
ਲੱਗਦਾ ਪੰਜਾਬ ਸਰਕਾਰ ਦੇ ਹੁਣ ਨੁਮਾਇੰਦੇ ਵੋਟਾਂ ਲਈ ਹੀ ਆ ਰਹੇ ਨੇ।
ਵੋਟਾਂ ਲੈਣ ਨੂੰ ਆਉਣਗੇ ਤੇ ਆਹ ਵੇਖ ਲਓ, ਜਿਹੜੇ ਜਨਤਾ ਜਿਹੜੇ ਸਿਆਣੀ ਆ ਉਹ ਵੋਟਾਂ ਨਹੀਂ ਪਾਉਣ ਲੱਗੀ। ਵੋਟਾਂ ਦੇ ਲੈਣ, ਜੇ ਵੋਟਾਂ ਸਰਕਾਰ ਨੇ ਲੈਣੀਆਂ ਹੋਣ ਤੇ ਲੋਕਾਂ ਨੂੰ ਹੈਲਪ ਕਰਨ ਆ ਕੇ।
ਲੱਗਦਾ ਨਹੀਂ ਪੱਲੋਂ ਆਉਣਾ ਚਾਹੀਦਾ ਸੀ ਹੜ੍ਹਾਂ ਤੋਂ ਪੰਜਾਬ ਸਰਕਾਰ?
ਹਾਂਜੀ, ਦੌਰਾ ਕਰਨਾ ਚਾਹੀਦਾ ਪਿੰਡਾਂ ਦਾ, ਲੋਕਾਂ ਦੀਆਂ ਮੁਸ਼ਕਲਾਂ ਸੁਣਨ ਵਾਸਤੇ। ਲੋਕੀ ਚੁਣਦੇ ਕਿਉਂ ਨੁਮਾਇੰਦੇ, ਸਰਕਾਰ ਬਣਾਉਂਦੇ ਕਿਉਂ? ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਸੁਣਨਗੇ, ਸਰਕਾਰ ਤੇ ਤਾਂ ਹੀ ਬਣਾਈਦੀ ਆ। ਜੇ ਸਰਕਾਰ ਨੇ ਸੁਣਨਾ ਨਹੀਂ, ਫਿਰ ਸਰਕਾਰ ਤੇ ਆਮ ਜਨਤਾ ਤੁਰੀ ਫਿਰ ਜਿੱਦਾਂ ਸੜਕਾਂ ਤੇ ਇੱਦਾਂ ਹੀ ਆ ਜੀ।
ਭਗਵੰਤ ਮਾਨ ਮੁੱਖ ਮੁੱਖ ਮੰਤਰੀ ਸਾਹਿਬ ਨੂੰ ਕੁਝ ਕਹਿਣਾ ਚਾਹੁੰਦੇ?
ਉਹ ਤੇ ਸਿਰਫ ਹੈਲੀਕਾਪਟਰ ਦੇ ਕੇ ਚਲੇ ਗਏ ਵੀ ਚਲੋ ਹੈਲੀਕਾਪਟਰ ਉਹਨਾਂ ਨੂੰ ਦਿੱਤਾ, ਉਹਨਾਂ ਦੀ ਮਿਹਰਬਾਨੀ ਆ। ਪਿਛਲੀ ਸਰਕਾਰ ਨੇ ਇਦਾਂ ਕੀਤਾ ਨਹੀਂ, ਇਹ ਜ਼ਰੂਰ ਉਹਦੀ ਮਿਹਰਬਾਨੀ ਆ। ਚਲੋ ਆਪ ਕਾਰ ਚਲੇ ਗਿਆ, ਪਰ ਕਾਰ 'ਚ ਜਾਣ ਦਾ ਮਤਲਬ ਆਪ ਵੀ ਸੰਗਤ ਦੇ ਨਾਲ ਜਿਹੜਾ ਉਹ ਸਹਾਰਾ ਬਣਨਾ ਚਾਹੀਦਾ।